ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਜਿਹੜਾ ਰੋਸ ਸਮਾਜ ਵੱਲੋਂ ਅਸੀਂ ਮੋਟਰਸਾਈਕਲ ਮਾਰਚ ਕੱਢ ਰਹੇ ਹਾਂ। ਇਹ ਇੱਕ ਪਾਲਿਸੀ ਜਿਹੜੀ ਪੰਜਾਬ ਸਰਕਾਰ ਆ, ਲਟੇਰਿਆਂ ਦੀ ਸਰਕਾਰ ਆ, ਭਈਆ ਐਂਡ ਪਾਰਟੀ, ਇਹ ਸਾਡੇ ਪੰਜਾਬ ਨੂੰ ਲੁੱਟਣਾ ਚਾਹੁੰਦੀ ਆ। ਸਾਡੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਪੰਜਾਬ ਚੋਂ ਲੁੱਟ ਕੇ ਜਿਹੜੇ ਦਿੱਲੀ ਦੇ ਭਈਏ ਆ, ਇਹ ਲੁੱਟਣਾ ਚਾਹੁੰਦੇ ਆ ਸਾਰਾ ਮਾਲ ਇੱਥੋਂ। ਪਰ ਇਹ ਜਿਹੜੇ ਉੱਥੋਂ ਜੇਲ੍ਹਾਂ ਚੋਂ ਕੱ- ਜੇਲ੍ਹਾਂ ਚੋਂ ਆਏ ਆ, ਕੇਜਰੀਵਾਲ, ਸਿਸੋਦੀਆ ਔਰ ਜੈਨ, ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਕਿ ਕਿ ਜਿਹੜੀ ਤੂੰ ਲੈਂਡ ਪੋਲਿੰਗ ਪਾਲਿਸੀ ਲਿਆਂਦੀ ਆ, ਜਿਹਦੇ ਵਿੱਚ ਨਕੋਦਰ ਦੇ ਵਿੱਚ ਆਲੋਵਾਲ, ਸਿਆਣੀਵਾਲ, ਸੁਰਖਪੁਰ, ਇਹਨਾਂ ਪਿੰਡਾਂ ਦਾ ਦੋ ਸੌ ਏਕੜ ਜਿਹੜਾ ਕਿੱਲਾ ਅੱਜ ਇਸੇ ਵੀ ਲੈਂਡ ਪੁਲ ਪਾਲਿਸੀ ਵਿੱਚ ਆਇਆ। ਅਸੀਂ ਭਗਵੰਤ ਮਾਨ ਬੁੱਚੜ ਨੂੰ, ਭੰਡ ਨੂੰ ਇਹ ਦੱਸ ਦਿੰਦੇ ਆ ਕਿ ਅਸੀਂ ਕਿਸੇ ਕੀਮਤ ਤੇ ਵੀ ਇੱਕ ਇੰਚ ਜਿਹੜੀ ਜ਼ਮੀਨ ਆ ਉਹ ਕਬਜ਼ਾ ਨਹੀਂ ਕਰਨ ਦਿਆਂਗੇ। ਅਸੀਂ ਸਾਨੂੰ ਭਾਵੇਂ ਕੋਈ ਕੁਰਬਾਨੀ ਕਰਨੀ ਪਵੇ, ਭਾਵੇਂ ਸਾਨੂੰ ਅਸੀਂ ਇਹਨਾਂ ਨੂੰ ਜੇ ਸਾਡੀਆਂ ਜ਼ਮੀਨਾਂ ਦੇ ਵਿੱਚ ਆਉਣਗੇ, ਇਹਨਾਂ ਨੂੰ ਜ਼ਮੀਨਾਂ ਦੇ ਵਿੱਚੋਂ ਭਜਾਵਾਂਗੇ ਔਰ ਇਹ ਜਾਂ ਮਰਾਂਗੇ ਜਾਂ ਮਾਰਾਂਗੇ। ਕਿਸੇ ਕੀਮਤ ਤੇ ਵੀ ਇੱਕ ਇੰਚ ਜ਼ਮੀਨ ਜਿਹੜੀ ਆ ਉਹ ਪੰਜਾਬ ਸਰਕਾਰ, ਭੰਡ ਸਰਕਾਰ ਨੂੰ ਕਿਸੇ ਕੀਮਤ ਤੇ ਵੀ ਅਸੀਂ ਜਿਹੜਾ ਇਹ ਕਬਜ਼ਾ ਨਹੀਂ ਕਰਨ ਦਿਆਂਗੇ।
ਭਾਜੀ, ਸਾਨੂੰ ਵੀ ਲਾਈਵ ਦੇਣਾ ਨਹੀਂ ਭਾਜੀ। ਹੋਰ ਠੀਕ ਠਾਕ?
ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਪਾਉਣ ਦੇਣੀ। ਇਸ ਲਈ ਤੁਸੀਂ ਮਗਰ ਮਗਰ ਤੇ ਲੈਣ ਮੰਦੀ ਨਾਲ ਕਰ ਰਹੇ ਮੇਰੇ ਵੀਰੋ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।